ਹਾਂਜੀ, ਇਹ ਅਗਲਾ ਗਾ।
5310 ਜੌਂਡੀਅਰ ਚੱਲਿਆ ਬਈ ਹੁਣ।
ਇੱਕ ਆ ਬੇਨਤੀ ਹੈ, ਜਿਹੜੇ ਗਾਲ ਤੋਂ ਬਾਈ ਬਾਹਰੇ ਬੈਠੇ ਆ, ਇਹ ਆਪਦੀ ਜ਼ਿੰਮੇਵਾਰੀ ਤੇ ਬੈਠੇ ਬਾਈ, ਪ੍ਰਬੰਧਕਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਆਉਂਦਾ ਨੱਚਦਾ। ਚੱਕ ਬਾਈ 5310। ਮੁੜ ਗਿਆ। ਦੂਜੀ ਵਾਰ ਜਾਊ ਦੂਜਾ। ਡੀ ਆ ਪਹਿਲਾ। ਪਤਾ।
ਰਿੰਕੂ ਗਿੱਲੀ ਆ ਕੇ ਮੇਰੇ ਨਾਲ ਸੰਪਰਕ ਕਰੇ, ਰਿੰਕੂ ਗਿੱਲੀ।
ਚੱਲ।
ਅਗਲਾ ਕਿਹੜਾ ਹੋਊ ਇਹ?
ਓਏ ਓਏ ਓਏ।
ਆਊਗਾ ਆਊਗਾ, ਕੋਈ ਗੱਲ ਨਹੀਂ। ਇਹ ਬੰਦ ਨਹੀਂ ਹੁੰਦੀ ਚੀਜ਼, ਬਹੁਤ ਭੈੜੀ ਆ ਇਹ। ਹੋਰ ਹਾਂ।
ਚੱਲ ਓਏ।
ਹੋਰ ਮਾਰ ਮੁੱਕੀ ਦੀ ਸਿੱਧੀ।
ਚੱਲ ਚੱਲ।
ਯਾਰ 2000 ਤੱਕ ਕਰਦੇ।
245। 245 ਓਏ। ਸਿਰਾ ਸਿਰਾ ਬਈ ਸਿਰਾ।
ਦੂਜੇ ਨੰਬਰ ਤੇ ਆ ਗਿਆ।
ਲਓ ਬਈ, 245 ਆ ਗਿਆ ਟਰੈਕਟਰ ਦਾ ਆਪਣੇ ਦਾ ਟਾਈਮ ਆ।
ਹਾਲੈਂਡਾਂ ਨੂੰ ਕੱਟ ਗਿਆ, ਚਲੋ।
ਹਵਾ ਕਰਕੇ।
ਅਗਲੀ ਵਾਰੀ ਤੁਸੀਂ ਉਹ ਕੱਢ ਕੇ ਪਹਿਲਾਂ ਨਾ ਪਾਇਓ।
ਖੜ ਜੋ, ਦਿਖਾ ਦੋ ਰੂ।
ਉਹ ਪੀਲੀ ਤੇਰਾ ਡਿਫੈਂਡਰ ਆ ਗਏ ਬਾਈ, ਪੀਲੀ ਤੇਰਾ ਡਿਫੈਂਡਰ। ਸਾਡੇ ਭਰਾ ਆ ਯਾਰ, ਜੱਸ ਲੈਣ ਯੂਕੇ ਦੀ ਇੰਗਲੈਂਡ ਦੀ ਧਰਤੀ ਤੇ ਬੈਠਾ ਸਾਡਾ ਭਰਾ ਲਾਈਵ ਕਹਿੰਦੇ ਟਰੈਕਟਰ ਨੂੰ ਆਨੰਦ ਮਾਣ ਹੈ। ਅਗਲਾ ਟਰੈਕਟਰ ਦੀ ਬੇਨਤੀ ਆ ਬਾਈ, ਲੈਂਬਰ ਗਰੁੱਪ ਬੂਟਾ ਵਾਲੀ।
ਹੋਰ ਹੋ ਗਈ।
ਹੈਲੋ, ਇਹ ਟਰੈਕਟਰ ਕਹਿੰਦੇ ਮਾਝੇ ਦੁਆਬੇ ਤੋਂ ਚੱਲ ਕੇ ਆਏ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਨੇ ਮੁੰਡਿਆਂ ਦੇ ਵੀ ਆਪਾਂ। ਮਾਝੇ ਦੁਆਬੇ ਵਾਲੇ ਵੀ ਮੁੰਡੇ ਟਰੈਕਟਰਾਂ ਦੇ ਸ਼ੌਕੀਨ ਹੈ। ਬੱਲੇ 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 ਬੱਲੇ, ਹੁਣ ਪਤਾ ਲੱਗੂ ਟਾਈਮ ਦਾ, ਹੁਣ ਪਤਾ ਲੱਗੂ ਕਿ ਜ਼ੋਰ ਪਰਖਿਆ ਜਾਣਾ ਹੁਣ ਤੇਰੇ ਚੋਬਰ ਦਾ। ਅੱਗੇ ਕੋਈ ਟੱਕਰੇ ਪੁੱਤ ਬਰਾਬਰ ਦਾ, ਜ਼ੋਰ ਪਰਖਿਆ ਜਾਣਾ ਹੁਣ ਤੇਰੇ ਚੋਬਰ ਦਾ। ਉਹ ਜ਼ੋਰ ਪਰਖਿਆ ਜਾਣਾ ਹੁਣ ਤੇਰੇ ਚੋਬਰ ਦਾ। ਆਹ ਵੀ ਗੱਲਾਂ ਕਦੇ ਟਿਕਾਣੇ ਲੱਗਦੀਆਂ। ਔਰ ਮੈਂ ਬੇਨਤੀ ਕਰਦਾ ਬਾਈ ਜੀ, ਜਿਹੜੇ ਟਰੈਕਟਰ ਦੇ ਨਾਲ ਐਕਸਟਰਾ ਸਾਡੇ ਭਰਾ ਆਉਂਦੇ ਆ, ਉਹ ਥੋੜਾ ਜਿਹਾ ਧਿਆਨ ਰੱਖਣ। ਸਾਡੇ ਭਰਾ ਕਹਿੰਦੇ ਵੀ ਇੱਕ ਡਰਾਈਵਰ ਹੋਵੇਗਾ ਔਰ ਇੱਕ ਨਾਲ ਜਿਹੜਾ ਉਹਦੇ ਸਾਥੀ ਜਿਹੜਾ ਹੋਵੇਗਾ, ਉਹ ਬੰਦਾ ਪ੍ਰਬੰਧ ਜਿਹੜਾ ਕੋਈ ਨਾਲ ਨਹੀਂ ਹੋਣਾ ਚਾਹੀਦਾ, ਉਹ ਵੀ ਜਿਹੜਾ ਸਤਿਕਾਰ ਉੱਤੇ ਕਰਾਂਗੇ। ਔਰ ਜਿਨ੍ਹਾਂ ਦੀ ਡਿਊਟੀ ਹੈ ਉਹ ਗਰਾਊਂਡ ਦੇ ਵਿੱਚ ਹੋਣ ਔਰ ਜਿਹੜੇ ਆਓ ਸਾਰੇ ਕਹਿੰਦੇ ਆ ਨਾ ਜੋੜ ਕਰਕੇ ਜਾ ਰਿਹਾ ਤੇ ਭੱਜਦਾ ਵੀ ਉੱਤੇ ਕੇ ਬਾਅਦ ਮਿੱਤਰੋ।
ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਕਰ ਲੇਖੇ ਲੱਖ ਲੱਖ ਦੀ।
ਆਓ ਧੰਮ ਪੈ ਗਈ ਮੱਤੀ ਦੇ ਪਹਿਲੇ ਟਰਾਲੀ ਖੇਤਰੋਂ। ਆਓ ਕੱਪ ਦੀ ਬੱਲੇ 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 ਬੱਲੇ, ਏ ਬੱਲੇ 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 ਬੱਲੇ, ਸਵਾਦ ਵੱਖਰਾ, ਸਵਾਦ ਵੱਖਰਾ, ਸਵਾਦ ਵੱਖਰਾ। ਏ ਆ ਚੱਕ।
ਆਓ ਸਿਰਾ ਇਹ ਗੱਭਰੂ ਹੈ।
ਚੱਲ ਪਿਆ ਬਈ ਹਾਲੈਂਡ।
ਕਦੇ ਪੈਦਲ ਆਪਣੇ ਸ਼ਹਿਰ ਦੇ ਵਿੱਚ ਹਰ ਕਿਲੇ ਦੇ ਸੱਦੇ ਤੇ ਅੱਜ ਕਹਿੰਦੇ ਪਿੰਡ ਦਰਸ਼ਨ ਹੋਏ ਆ, ਉਹ ਕਹਿੰਦੇ ਰੱਬ ਰੂਪੀ ਸੰਗਤਾਂ ਦੇ ਦਰਸ਼ਨ ਹੋਏ ਆ।
ਸੈਕੰਡ ਰਾਉਂਡ ਆ
ਜਿਹੜੇ ਟਰੈਕਟਰ ਵੀਰ ਨੇ ਉਹ ਕਿਰਪਾ ਕਰਕੇ ਆ ਕੇ ਸੰਪਰਕ ਕਰਨ ਵੀ ਟਰੈਕਟਰ ਹੋ ਜਾਣਗੇ ਸਾਰੇ ਵਿੱਚ ਆ ਜਾਓ। ਹੈਪੀ ਤੇਰੀ ਮਾਣ ਹੈ ਸਾਡੀ ਜ਼ਿੰਦਗੀ ਦਾ, ਵਧੀਆ ਬਣਾਣਾ ਹੈ। ਇਹ ਰੈਂਕ ਤੇਰਾ ਸਾਰਾ ਦਾ ਟਰੈਕ ਹੈਪੀ ਮਾਣ ਹੈ ਤੇ ਗਿੱਲ ਦਾ। ਹੈਪੀ ਗਿੱਲ ਕੀ ਤੂੰ ਜਾਣ ਨੂੰ ਨਹੀਂ ਜਾਣਦੀ, ਖੇਲਣ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਖੇਲਣ ਨੂੰ ਨਹੀਂ ਜਾਣਦੀ। ਹੈਪੀ ਗਿੱਲ ਮਾਣ ਹੈ ਸਾਡੀ ਜ਼ਿੰਦਗੀ ਦਾ। ਆਓ ਸਾਹਮਣੇ ਬੱਲੇ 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 ਬੱਲੇ, ਮੁਕਾਬਲਾ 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 ਮੁਕਾਬਲਾ।
ਓ ਮੁਕਾਬਲਾ ਦੱਸ ਮੈਨੂੰ ਮੁਕਾਬਲਾ ਕਿੱਥੇ ਹੈ? ਓਏ ਦੱਸ ਮੈਨੂੰ ਚੋਬਰ ਦਾ ਮੁਕਾਬਲਾ ਕਿੱਥੇ ਹੈ? ਓਏ ਬੱਲੇ ਬੱਲੇ ਕਦੇ ਹੋ ਰਹੀ ਹੈ, ਓਏ ਬੱਲੇ ਬੱਲੇ ਕਦੇ ਹੋ ਰਹੀ ਹੈ, ਬੱਲੇ ਬੱਲੇ ਹੋਈ ਪਈ ਹੈ, ਓਏ ਬੱਲੇ ਬੱਲੇ ਕਦੇ ਹੋਈ ਪਈ ਹੈ। ਔਰ ਕਹਿੰਦੇ ਦੂਜਾ ਰਾਉਂਡ ਚੱਕਰ ਕਹਿੰਦੇ ਜਿਹੜਾ ਪੂਰਾ ਹੋ ਗਿਆ। ਹੁਣ ਕਹਿੰਦੇ ਗੱਲ ਟਾਈਮ ਤੇ ਖੜੀ ਮੇਰੇ ਮਿੱਤਰੋ, ਉਹ ਗੱਲ ਕਹਿੰਦੇ ਟਾਈਮ ਤੇ ਖੜੀ ਹੈ, ਟਾਈਮ ਟਾਈਮ।
ਕਿਰਪਾ ਕਰਕੇ ਬੇਨਤੀ, ਅਗਲਾ ਟਰੈਕਟਰ ਵੀਰੇ ਜਗਦੀਪ ਵਾਲਾ ਹੈਗਾ ਬਾਈ, ਜਗਦੀਪ ਵਾਲਾ 963 346 42 ਬਾਈ। ਆਹ ਟਰੈਕਟਰ ਦਾ ਟਾਈਮ ਹੈ 3:46 42। ਕਿਰਪਾ ਕਰਕੇ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਦ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ। ਜੰਗ ਕਹਿੰਦੇ ਛਿੜੀ ਹੋਈ ਹੈ ਔਰ ਕਹਿੰਦੇ ਮੁਕਾਬਲੇ ਕਹਿੰਦੇ ਹੋਏ ਪਏ ਹੈ, ਉਹ ਟੱਕਰਾਂ ਕਹਿੰਦੇ ਹੋਈਆਂ ਪਈਆਂ ਮੇਰੇ ਮਿੱਤਰੋ। ਚਰਚੇ ਚਰਚੇ ਚਰਚੇ।
ਅੱਜ ਨਹੀਂ, ਹਾਂ ਅੱਜ ਗੱਲਾਂ ਟਿਕਾਣੇ ਐ। ਅੱਜ ਨਹੀਂ ਰੋਂਦਾ ਮੇਰਾ ਪੰਜਾਬ 84 ਚੇਤੇ ਕਰਕੇ, ਜੱਟ ਦੀ ਜਵਾਨੀ ਬਣੀ ਬਹੁਤਿਆਂ ਤੇ ਕਾਲ। ਇਹ ਵੀ
ਜਿਹੜਾ ਪਿਓ ਬੋਲਦਾ ਵੀ ਉੱਤੇ
ਤਾਜੋ
ਜਿਹੜੇ ਜਿਹੜੇ ਕਹਿੰਦੇ ਮਣੀ ਮੱਤੀਆ ਟਰੈਕਟਰ ਹੁਣੀ ਟਰਾਲੀ ਖਿੱਚੇ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਮਣੀ ਮੱਤੀ ਵਾਲਿਆਂ ਨੂੰ ਟਰੈਕਟਰ ਲਿਆ ਗਰਾਊਂਡ 'ਚ, ਬਹੁਤ ਸਮਾਂ ਹੋ ਗਿਆ। ਇਧਰ ਮੁੰਡੇ ਆਰ ਪਾਰ ਗਰੁੱਪ ਵਾਲੇ ਆ, ਇਹ ਤਾਜੋਕੇ ਵਾਲੇ ਬਾਬੇ ਪੰਜਾਬ ਸਿੰਘ ਦੀ ਧਰਤੀ ਤੋਂ ਚੱਲ ਕੇ ਆਏ ਆ। ਬੱਲੇ ਬੱਲੇ ਬੱਲੇ, ਇਹ ਮੈਨੂੰ ਲੱਗਦਾ
ਉਧਰ ਕਹਿੰਦੇ ਬੱਲੇ ਬੱਲੇ ਬੱਲੇ। ਹੁਣ ਗੱਲ, ਹੁਣ ਗੱਲ, ਹੁਣ ਗੱਲ ਮੁਸ਼ਕਲ ਲੱਗਦੀ ਹੈ, ਪਰ ਬਾਈ ਕਹਿੰਦਾ ਆਰ ਪਾਰ ਵਾਲੇ ਹੈ। ਆਓ ਸਾਹਮਣੇ ਕਹਿੰਦੇ ਕਮਾਲ ਮੇਰੇ ਮਿੱਤਰ ਹੋ ਰਹੀ ਹੈ, ਐਨ ਕਹਿੰਦੇ ਚੋਟੀ ਦੀ ਟੱਕਰ ਹੈ ਔਰ ਕਹਿੰਦੇ ਮੇਲਾ ਐਨ ਚੋਟੀ ਦਾ ਮੇਰੇ ਮਿੱਤਰ। ਆਓ ਸਾਹਮਣੇ ਕਹਿੰਦੇ ਤਾਜੋਕੇ ਵਾਲਾ ਸਾਡਾ ਭਰਾ ਕਹਿੰਦੇ ਮੇਰੇ ਵੀਰੋ ਰਾਉਂਡ ਪੂਰੇ ਕਰ ਰਿਹਾ, ਚੱਕਰ ਪੂਰੇ ਕਰ ਰਿਹਾ ਔਰ ਜਿਹੜਾ ਅਗਲਾ ਟਰੈਕਟਰ ਹੋਵੇਗਾ ਉਹ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਰਹੇ। ਪਰ ਸਾਹਮਣੇ ਮੈਨੂੰ ਲੱਗਦਾ ਖਿੱਚ ਲੈ ਗਈ ਆ, ਖਿੱਚ ਲੈ ਗਈ ਆ, ਪਰ ਮੈਨੂੰ ਲੱਗਦਾ ਗੱਲ ਮੁਸ਼ਕਲ ਹੈ ਕਿ ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਣਾ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਣਾ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਇਹ ਵੀ ਗੱਲਾਂ ਚੱਲੀਆਂ, ਪਰ ਉਧਰ ਮੈਨੂੰ ਲੱਗਦਾ ਹਾਂ
ਬਸ ਬਾਈ, ਬਸ ਬਾਈ, ਬਸ ਬਾਈ, ਜੇਸੀਬੀ ਵਾਲੇ ਬਾਈ ਜਾਈ ਯਾਰ ਭੱਜ ਗਏ। ਉਹ ਲੀਹਾ ਨਾ ਖਰਾਬ ਕਰੋ ਤਾਜੋ ਵਾਲੇ, ਤਾਜੋ ਵਾਲੇ ਐਲਜੀ ਗਰੁੱਪ ਵਾਲੇ ਕਹੀਂ ਇਹਨਾਂ ਨੂੰ ਮਾੜਾ ਜਿਹਾ ਬਾਈ ਆ ਕੇ ਲੀਹਾ ਨਾ ਖਰਾਬ ਕਰੋ ਯਾਰ। ਉਹ ਬਾਈ ਲੀਹਾ ਨਾ ਖਰਾਬ ਕਰੋ।
ਹਾਂ ਧੱਕਾ ਨਾ ਕਰੋ ਭਾਈ।
ਮਣੀ ਮੱਤੀ, ਮਣੀ ਕਿੱਥੇ? ਮਣੀ, ਮਣੀ ਖੜਾ ਲਓ ਟਰੈਕਟਰ ਬਾਹਰ ਬਾਈ ਯਾਰ। ਬਾਈ ਬਾਹਰ ਕੱਢ ਲਓ ਇੱਥੋਂ, ਬਾਹਰ ਕੱਢ ਲਓ, ਬਾਹਰ ਕੱਢ ਲਓ। ਗੁਰਪ੍ਰੀਤ, ਗੁਰਪ੍ਰੀਤ, ਗੁਰਪ੍ਰੀਤ ਬਾਈ, ਗੁਰਪ੍ਰੀਤ ਬਾਹਰ ਕਰਾ ਦੇ ਬਾਈ ਯਾਰ। ਉਹ ਗੁਰਪ੍ਰੀਤ, ਫਿਰ ਮੈਂ ਤੈਨੂੰ ਕਾਲੂ ਕਹੂੰ ਬਾਹਰ ਦੇਖੋ ਮੇਰਾ ਕੱਚਾ ਨਾਂ ਲੈਂਦਾ।
ਹਾਂ ਗੁਰਪ੍ਰੀਤ ਦਾ ਵੀ ਬਾਈ ਕੀ ਕਸੂਰ, ਉੱਥੋਂ ਤੱਕ ਆਵਾਜ਼ ਹੀ ਨਹੀਂ ਜਾਂਦੀ।
ਉਹ ਕਢਾ ਦੇ ਬਾਹਰ ਬਾਈ ਯਾਰ।
ਉਹ ਬਾਈ ਉਨੀ ਹਲ ਮਾਰਨੇ ਪੈਣੇ ਹਰਪ੍ਰੀਤ ਬਾਈ। ਤੁਸੀਂ ਕਹਿੰਦੇ ਬਾਈ ਨਹੀਂ ਯਾਰ, ਉਨੀ ਹਲ ਮਾਰਨੇ ਪੈਣਗੇ, ਫਾਇਦਾ ਨਹੀਂ ਯਾਰ। ਉਹ ਬਾਈ ਤੁਹਾਡਾ ਦੂਜਾ ਟਰੈਕਟਰ ਵੀ ਕੱਟਿਆ ਜਾਊ ਭਾਈ, ਪ੍ਰਬੰਧਕ ਕਹਿੰਦੇ।
ਇੱਧਰ
ਸ਼ਰਤ ਕਰਾਂਗੇ ਭਾਈ, ਇਹ ਸ਼ਰਤ ਕਰਾਂਗੇ।
ਸਨਮਾਨ ਜਿਹੜਾ ਕਹਿੰਦੇ ਕਰਨ ਖੀਰਾ, ਸਾਡਾ ਭਰਾ ਕੇ ਆਪਣਾ ਸਨਮਾਨ ਜਿਹੜਾ ਲੈ ਲਵੇ। ਕਰਨ ਖੀਰੇ ਦਾ ਸਨਮਾਨ ਜਿਹੜਾ ਕਹਿੰਦੇ ਬਾਹਰ ਦੀ ਧਰਤੀ ਤੇ ਕੀਤਾ ਜਾ ਰਿਹਾ ਹੈ। ਸਾਡਾ ਭਰਾ ਕੇ ਆਪਣਾ ਸਨਮਾਨ ਜਿਹੜਾ ਲੈ ਲਵੇ।
ਉਹ ਕੁਲਵੰਤ ਭੈਣੀ ਬਾਘਾ ਬਾਈ, ਕੁਲਵੰਤ ਭੈਣੀ ਬਾਘਾ ਬਾਈ, ਕੋਈ ਨਾ ਖਿੱਚਣਾ ਹੀ ਨਾ
ਉਹ ਯਾਰ ਥੋੜੀ ਪਿੱਛੇ ਕਰ ਭਾਈ ਯਾਰ।
ਆ ਨੱਟ ਕਿਹਦਾ ਬਾਈ, ਆ ਨੱਟ ਕਿਹਦਾ ਬਾਈ?
ਬਿਲਕੁਲ ਤਿਆਰ ਬਰ ਤਿਆਰ ਰਹਿਣਾ। ਔਰ ਕਹਿੰਦੇ ਆਣ ਮੇਰੇ ਮਿੱਤਰੋ, ਮੈਚ ਚੋਟੀ ਦੇ ਖੇਡੇ ਜਾ ਰਹੇ ਹੈ। ਸਾਡਾ ਭਰਾ ਕਹਿੰਦੇ ਹੈਪੀ ਗਿੱਲ ਰਹਿੰਦਾ ਹੈ ਕਹਿੰਦੇ ਮਲੇਸ਼ੀਆ ਦੀ ਧਰਤੀ ਦੇ ਵਿੱਚ, ਔਰ ਕਹਿੰਦੇ ਕੁਆਲਾਲੰਪੁਰ ਸ਼ਹਿਰ ਦੇ ਵਿੱਚ ਰਹਿੰਦਾ, ਔਰ ਕਹਿੰਦੇ ਕਬੱਡੀ ਨੂੰ ਤਨੋਂ ਮਨੋਂ ਪਿਆਰ ਕਰਦਾ ਹੈ। ਔਰ ਜਿਹੜੇ ਵੀ ਬੇਸ਼ੱਕ ਪਲੇਅਰ ਹੈ, ਬੇਸ਼ੱਕ ਕਮੈਂਟਰ ਜਾਂਦੇ ਹੈ, ਬੜਾ ਪਿਆਰ ਤੇ ਸਤਿਕਾਰ, ਔਰ ਕਹਿੰਦੇ ਬੜੀ ਨਿਮਰਤਾ ਨਾਲ ਇਨਸਾਨ ਹੈ, ਬੜੀ ਸੇਵਾ ਕਰਦਾ ਹੈ। ਔਰ ਕਹਿੰਦੇ ਆ ਯਾਰਾਂ ਦਾ ਯਾਰ ਬਬਲੀ ਮੱਤੀ ਵਾਲੇ ਦੇ ਨਾਲ ਕਦੇ ਫੱਟੇ ਤੇ ਗੱਡੀ ਚੱਲਰ ਗਈ ਯਾਰੀ ਹੈ ਕਿ ਪਰਖੀ ਜਾਂਦੀ ਯਾਰੀ ਜਦੋਂ ਗਰਾਰੀ ਅੜਦੀ ਹੈ, ਲੋਕ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ। ਔਰ ਭਰਾ ਕਹਿੰਦੇ ਜਿਹੜੇ ਲੋੜਵੰਦ ਬੇਸ਼ੱਕ ਪਲੇਅਰ ਹੈ, ਬੇਸ਼ੱਕ ਕੋਈ ਵੀ ਕਬੱਡੀ ਦੇ ਨਾਲ ਜੁੜਿਆ, ਭਰਾ ਕਹਿੰਦੇ ਐਪਰੀਸ਼ੀਏਟ ਕਰਦਾ ਹੈ। ਔਰ ਯਾਰਾਂ ਦਾ ਯਾਰ, ਔਰ ਭਰਾ ਕੇ ਕਹਿੰਦੇ ਮਾਣ ਕਰਦਾ ਹੈ। ਔਰ ਕਹਿੰਦੇ ਆਉਂਦੀ ਇੱਜ਼ਤ ਦਾ ਇਨਸਾਨ ਕਰਕੇ ਇਹ ਕਹਿੰਦੇ ਕਹਿੰਦੇ ਮੁੰਡੇ ਦਾ ਟੂਰਨਾਮੈਂਟ ਇਹ ਭਰਾ ਕਹਿੰਦਾ ਪੂਰਾ ਚੱਕਰ ਦੀ ਲਗਾ ਦੇਣਾ। ਭਾਈ ਚਰਚੇ ਕਹਿੰਦੇ ਹੋ ਜਾਂਦੇ ਆ ਮੇਰੇ ਮਿੱਤਰੋ। ਹੈਪੀ ਗਿੱਲ, ਤੂੰ ਗਿੱਲ ਨੂੰ ਨਹੀਂ ਜਾਣਦੀ, ਤੂੰ ਬਾਜ ਨੂੰ ਨਹੀਂ ਜਾਣਦੀ, ਵੱਜਦੇ ਪਸੰਦ ਨੇ, ਤੂੰ ਸਾਡੇ ਵਾਲੇ ਗਿੱਲ ਨੂੰ ਨਹੀਂ ਜਾਣਦੀ। ਯਾਰਾਂ ਦਾ ਯਾਰ ਕਹਿੰਦੇ ਲਾਈ ਹੈ, ਪਰ ਉਧਰ ਕਹਿੰਦੇ ਕੁਲਵੰਤ ਮੇਰੇ ਮਿੱਤਰੋ, ਉਹ ਭੈਣੀ ਬਾਘੇ ਵਾਲਾ ਕਰਦਾ ਕਮਾਲ। ਹੁਣ ਕਹਿੰਦੇ ਚਰਚੇ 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 ਹੋਣਗੇ।
ਉਧਰ ਸਿੰਗਲਾ tent light and flower decoration ਸਾਡੇ ਭਰਾ ਚਿੰਟੂ ਸਿੰਗਲਾ ਔਰ ਨਾਲ ਕਹਿੰਦੇ ਸ਼੍ਰੀ ਨਰਸੀ ਰਾਮ, ਇਹਨਾਂ ਵੀਰਾਂ ਦਾ ਕਹਿੰਦੇ ਬਹੁਤ ਬੜਾ ਧੰਨਵਾਦ ਹੈ। ਧਮਾਈ ਵਾਲੇ ਸੂਏ ਕੋਲ ਬਰਨਾਲਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ ਦੇ ਉੱਪਰ ਉਹਨਾਂ ਵੀਰਾਂ ਦੀ ਕਹਿੰਦੇ ਸ਼ਾਪ ਹੈ ਔਰ ਉਹਨਾਂ ਦਾ ਉੱਪਰ ਲੱਗਿਆ।
ਸ਼ੀਸ਼ੇ ਦੇ ਵੱਧ ਵੱਜਦਾ ਨਾ। ਚੱਕਰ ਤੇ ਟੁੱਟਦੇ ਫਿਰ।
ਬੱਲੇ ਬੱਲੇ ਬੱਲੇ, ਟੱਕਰ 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 ਟੱਕਰ। ਓਏ ਮੱਤੀ ਵਾਲੇ ਰੌਲਾ ਤੇ ਪਾਓ ਯਾਰ। ਹਾਂ, ਪਤਾ ਲੱਗਣਾ ਚਾਹੀਦਾ ਕਿ ਮੇਲਾ ਮੱਤੀ ਦਾ ਚੱਲਦਾ, ਮੱਤੀ ਦਾ ਚੱਲਦਾ। ਓਏ ਮੇਲਾ ਮੱਤੀ ਦਾ ਚੱਲਦਾ, ਓਏ ਮੇਲਾ ਮੱਤੀ ਦਾ ਚੱਲਦਾ, ਓਏ ਮੇਲਾ ਮੱਤੀ ਦਾ ਚੱਲਦਾ ਮੇਰੇ ਮਿੱਤਰੋ। ਟੱਕਰ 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 ਟੱਕਰ। ਆਓ ਜੀ, ਮਸਤੂਆਣਾ ਸਾਹਿਬ।